ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਹੁਣ ਚੋਣ ਲੱਗੇ ਆ ਮੱਝਾਂ ਤੇ ਮੱਝਾਂ ਚੋ ਕੇ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਆ ਮੇਰੀ ਭੈਣ ਆ ਖੜੀ ਇੱਥੇ, ਭੱਜੀ ਜਾਂਦੀ ਸੀ। ਟੌਫੀ ਖਾਈ ਜਾਂਦੀ ਆ। ਤੇ ਆ ਸਾਡਾ ਅਮਰੂਦ ਆ, ਤੁਹਾਨੂੰ ਮੈਂ ਵਿਖਾਉਣਾ। ਆ ਸਾਡਾ ਅਮਰੂਦ ਆ ਤੇ ਇਹਨੂੰ ਅਮਰੂਦ ਬਹੁਤ ਜ਼ਿਆਦਾ ਲੱਗਦੇ ਤੇ ਬਹੁਤ ਹੀ ਮਿੱਠੇ ਆ। ਇਹ ਬੂਟਾ ਤਾਂ ਹਲੇ ਛੋਟਾ ਜਿਹਾ ਹੀ ਆ, ਪਰ ਇਹਨੂੰ ਅਮਰੂਦ ਬਹੁਤ ਜ਼ਿਆਦਾ ਲੱਗਦੇ ਤੇ ਬਹੁਤ ਮਿੱਠੇ ਲੱਗਦੇ। ਤੇ ਆ ਇੱਧਰ ਦਾਦੀ ਖੜੇ ਤੇ ਆ ਆਪਣੇ ਗਮਲੇ, ਇਹ ਸਾਰੇ ਆਪਾਂ ਘਰੇ ਤਿਆਰ ਕੀਤੇ ਹੋਏ ਆ। ਜਿਹੜਾ ਆ ਗਮਲਾ, ਇਹ ਵੀ ਘਰੇ ਤਿਆਰ ਕੀਤਾ, ਆ ਵੀ ਘਰੇ, ਆ ਵੀ ਘਰੇ ਕੀਤਾ ਤੇ ਉਹ ਵੀ ਘਰੇ ਕੀਤਾ। ਇਹ ਸਾਰੇ ਗਮਲੇ ਆਪਾਂ ਕੀਤੇ ਘਰੇ ਤਿਆਰ। ਤੇ ਕਿਸੇ ਦਿਨ ਤੁਹਾਨੂੰ ਆਪਾਂ ਗਮਲੇ ਤਿਆਰ ਕਰਨ ਦਾ ਵੀ ਵਲੌਗ ਬਣਾਵਾਂਗੇ। ਤੇ ਆਪਣੇ ਇੱਧਰ ਵੀ ਆਹ ਪਾਲਕ ਲੱਗੀ ਤੇ ਆਹ ਖਰੇ ਮਸੰਮੀਆਂ ਦਾ ਬੂਟਾ ਕਿ ਨਿੰਬੂਆਂ ਦਾ, ਇਹ ਹਲੇ ਸਾਨੂੰ ਹੱਲੇ ਤਿੱਕਰ ਨਹੀਂ ਪਤਾ ਲੱਗਾ। ਤੇ ਉਹ ਸਾਡੇ ਗਮਲੇ ਪਏ ਆ ਤਿੰਨ, ਇਹ ਵੀ ਘਰੇ ਹੀ ਤਿਆਰ ਕੀਤੇ ਹੋਏ ਆ ਤਿੰਨੇ। ਤੇ ਹੁਣ ਮੈਂ ਪਾਉਣ ਲੱਗਾ ਗਾਇਸ ਤੂੜੀ। ਆਹ ਪਏ ਤੁਹਾਡੇ ਸਾਹਮਣੇ ਟੋਕਰੇ ਤੇ ਹੁਣ ਤੁਹਾਨੂੰ ਤੂੜੀ ਪਾ ਕੇ ਆਪਾਂ ਮਿਲਦੇ ਆ। ਆ ਪਈ ਆਪਣੀ ਤੂੜੀ। ਤੇ ਗਾਇਸ, ਹੁਣ ਆਪਾਂ ਪਾਉਣ ਲੱਗੇ ਆ ਥਰਡ ਟੋਕਰਾ ਤੇ ਹੁਣ ਆਪਾਂ ਤੁਹਾਨੂੰ ਸਾਰੀ ਤੂੜੀ ਪਾ ਕੇ ਮਿਲਾਂਗੇ, ਕਿਉਂਕਿ ਹਲੇ ਚਾਰ ਪੰਜ ਟੋਕਰੇ ਹੋਰ ਪਾਉਣੇ ਆ। ਤੇ ਪਾਪਾ ਅੱਜ ਹੋ ਗਏ ਦੁਕਾਨ ਤੋਂ ਲੇਟ, ਇਸ ਕਰਕੇ ਆਪਾਂ ਲੱਗੇ ਹੋਏ ਆ। ਤੇ ਹੁਣ ਤੁਹਾਨੂੰ ਆਪਾਂ ਸਾਰੀ ਤੂੜੀ ਪਾ ਕੇ ਮਿਲਾਂਗੇ। ਓਕੇ ਬਾਏ। ਹੁਣ ਆਪਾਂ ਪਾਉਣ ਲੱਗੇ ਆ ਅਚਾਰ ਤੇ ਉੱਧਰ ਹੁਣ ਮੈਂ ਆਇਆ ਦਸਤਾਨੇ ਲੈਣ। ਆਹ ਪਏ ਮੇਰੇ ਦਸਤਾਨੇ, ਇਹ ਵੀ ਲਿਬੜੇ ਪਏ ਆ, 2-3 ਦਿਨ ਹੋ ਗਏ ਮੈਂ ਪਾਏ ਨਹੀਂ। 2-3 ਦਿਨਾਂ ਤੋਂ ਮੈਂ ਬਿਜ਼ੀ ਸੀਗਾ ਸਕੂਲੇ। ਮੈਂ ਅਚਾਰ ਕੋਲ ਤੇ ਆ ਚੱਲੀਏ। ਟੋਕਰੇ ਗਾਇਸ ਆਪਣੇ ਪਹਿਲਾਂ ਦੇ ਭਰਤੇ ਸੀਗੇ ਮੰਮਾ ਨੇ, ਹੁਣ ਆਪਾਂ ਪਾਉਂਦੇ ਆ ਅਚਾਰ। ਤੇ ਗਾਇਸ, ਹੁਣ ਆਪਾਂ ਪਾਉਣ ਲੱਗੇ ਆ ਸੈਕਿੰਡ।
ਤੇ ਗਾਇਜ਼, ਇਹ ਮੈਨੂੰ ਦੌਕੇ ਬਹੁਤ ਮਾਰਦੀ, ਜਿਵੇਂ ਹੁਣ ਤੁਸੀਂ ਸੁਣਿਆ ਪਿੱਛੇ ਕਹਿੰਦੀ ਚੱਲ। ਤੇ ਗਾਇਜ਼, ਹੁਣ ਆਪਾਂ ਅਚਾਰ ਪਾ ਕੇ ਤੁਹਾਨੂੰ ਮਿਲਾਂਗੇ। ਤੇ ਹੁਣ ਥੋੜੇ ਹਲੇ ਟੋਕਰੇ ਪੈਣੇ ਅਚਾਰ ਦੇ ਹੋਰ, ਤੇ ਆਪਾਂ ਤੁਹਾਨੂੰ ਅਚਾਰ ਪਾ ਕੇ ਮਿਲਾਂਗੇ। Okay, bye. ਤੇ ਗਾਇਜ਼, ਅਚਾਰ ਪਾ ਕੇ ਹੁਣ ਆਪਾਂ ਹੋ ਚੁੱਕੇ ਆਂ ਵਿਹਲੇ। ਤੇ ਹੁਣ ਆਪਾਂ ਲੈ ਕੇ ਆਉਂਦੇ ਅੰਦਰੋਂ ਭਾਂਡੇ ਤੇ ਨਾਲੇ ਛੱਡਦੇ ਆਂ ਲਾਈਟਾਂ। ਆ ਮੈਂ ਤੁਹਾਨੂੰ ਵਿਖਾਉਣਾ, ਇੱਥੇ ਕਿੰਨਾ ਹਨੇਰਾ ਹੀ ਹੋਇਆ ਪਿਆ। ਸੌਰੀ, ਮੈਂ ਬਾਥਰੂਮ ਲਬੇੜਤਾ, ਬਾਥਰੂਮ 'ਚ ਗੰਦ ਪੈ ਚੁੱਕਿਆ ਤੇ ਹੁਣ ਮੰਮਾ ਮੈਨੂੰ ਕੱਢ ਰਿਹਾ ਗਾਲਾਂ। ਗਾਲਾਂ ਖਾ ਕੇ ਮਜ਼ਾ ਆ ਰਿਹਾ। Okay, bye. ਮੱਝਾਂ ਦੇ ਥਣ ਧੋਣ ਲਈ ਮੈਂ ਗਿਆ ਸੀ ਬਾਥਰੂਮ 'ਚ ਪਾਣੀ ਭਰਨ ਤੇ ਮੈਂ ਚੱਪਲਾਂ ਗੋਹੇ ਵਾਲੀਆਂ ਲਾਹ ਕੇ ਨਹੀਂ ਗਿਆ ਤੇ ਇਸ ਕਰਕੇ ਬਾਥਰੂਮ ਸਾਰਾ ਲਿੱਬੜ ਗਿਆ। ਤੇ ਹੁਣ ਮੰਮਾ ਮੈਨੂੰ ਕੱਢ ਰਹੇ ਆ ਗਾਲਾਂ ਤੇ ਗਾਲਾਂ ਮੈਂ ਖਾ ਰਿਹਾ ਖੁਸ਼ ਹੋ ਕੇ, ਕਿਉਂਕਿ ਗਾਲਾਂ ਖਾਣੀਆਂ ਚਾਹੀਦੀਆਂ ਨੇ, ਕਿਉਂਕਿ ਵੱਡਿਆਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਇਹ ਵੱਡੇ ਕਹਿੰਦੇ ਨੇ। ਤੇ ਗਾਇਜ਼, ਵਲੌਗ ਨੂੰ ਹੁਣ ਆਪਾਂ ਕਰਦੇ ਆਂ ਐਂਡ। ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ ਤੇ ਆਪਾਂ ਜਲਦੀ ਤੋਂ ਜਲਦੀ ਅਗਲਾ ਵਲੌਗ ਵੀ ਪਾਵਾਂਗੇ। Thanks for watching, bye.